ਕੰਮੋ ਭੈਣੇ।
ਹਾਂ ਬਈ।
ਤੁਸੀਂ ਪਾ ਰਹੇ ਹੋ ਘਰ, ਹਨਾ?
ਹਾਂ ਵੀਰੇ।
ਆਹ ਫੜੋ ਪਹਿਲਾਂ ਤਾਂ ਚਾਰ ਇੱਟਾਂ।
ਆ ਲਓ।
ਇੱਕ ਇੱਟ ਪੈਂਦੀ ਆ 6 ਰੁਪਏ ਦੀ।
ਹਾਂ ਵੀਰੇ।
ਮਸਾਲਾ ਵਗੈਰਾ, ਬਰੇਤੀ ਵਗੈਰਾ ਲਾ ਕੇ ਇਹ ਪੈਂਦਾ 10 ਰੁਪਏ ਚ।
ਹਾਂ ਬਈ।
ਹੁਣ ਆਹ ਚਾਰ ਇੱਟਾਂ ਚਿਣਤੀਆਂ, ਇਹ ਫੁੱਟ ਕ ਜਗ੍ਹਾ ਬਣ ਗਈ, ਹਨਾ?
ਹਾਂ ਵੀਰੇ।
ਤੇ ਜਦੋਂ ਘਰ ਪਾ ਲੈਂਦੇ ਆ, ਰੁਪਈਆ ਕਣੀ ਤਾਂ ਆਪਣਾ ਕੰਮ ਖਤਮ ਹੋ ਜਾਂਦਾ।
ਜਮੇ ਹੀ ਬਟੂਏ ਖਾਲੀ ਹੋ ਜਾਂਦੇ ਆ।
ਹਾਂ, ਤੇ ਹੁਣ ਜਦੋਂ ਘਰ ਪੈ ਗਿਆ, ਫਰਸ਼ ਲਾਉਣ ਦੀ ਵਾਰੀ ਆਉਂਦੀ ਆ, ਫਿਰ ਆਪਾਂ ਸੋਚਦੇ ਆ ਵੀ ਜਿੰਨਾ ਬਚ ਜੇ ਠੀਕ ਆ, ਆਪਾਂ ਇੱਟਾਂ ਦਾ ਫਰਸ਼ ਦਾ ਲਾ ਕੇ ਕੰਮ ਸਾਰ ਦਈਏ ਨਾ।
ਹਾਂ, ਇੱਟਾਂ ਦਾ ਫਰਸ਼ ਲਾ ਦਿੰਦੇ ਆਪਾਂ।
ਤੁਸੀਂ ਵੀ ਸੋਚਦੇ ਹੋ?
ਅਸੀਂ ਤਾਂ ਸੋਚੀ ਬੈਠੇ ਆਂ ਵੀ ਆਹੀ ਲਾ ਦਾਂਗੇ, ਕਾਹਨੂੰ ਖਰਚਾ ਕਰਨਾ।
ਇੱਥੇ ਹੀ ਮਾਰ ਖਾ ਜਾਂਦੇ ਆਪਾਂ। ਪਹਿਲਾਂ ਤਾਂ ਆਪਾਂ ਇੱਟ ਦੇ ਫਰਸ਼ ਤੇ ਘੋਲੂਆ ਪਾਵਾਂਗੇ, ਥੱਲੇ ਰੋੜੀ ਕੁੱਟਾਂਗੇ, ਖਰਚਾ ਕਰਾਂਗੇ, ਮਿਸਤਰੀ ਦੀ ਲੇਬਰ, ਹਨਾ? ਜੇ ਤੁਹਾਨੂੰ ਇੱਟ ਦੇ ਰੇਟ 'ਚ ਹੀ ਆਪਾਂ ਆਹ ਦਵਾ ਦਈਏ, ਇੱਟ ਤਾਂ ਪੈ ਗਈ, 6 ਨੂੰ ਗੁਣਾ ਕਰਿਓ 4 ਨਾਲ, 12 12 24 ਹੋ ਗਿਆ।
ਵੇ ਭਰਾਵਾ, ਮਹਿੰਗੀ ਪਈ ਜੂ।
ਹੁਣ ਇਹਨਾਂ ਵੀ ਨਹੀਂ ਪੜੇ ਹੋਏ। ਆਹ ਜਿਹੜੀ ਟਾਇਲ ਆ ਗਈ ਨਾ, 20 ਰੁਪਏ ਫੁੱਟ ਹੈਗੀ।
ਵੇ ਭਰਾਵਾ, ਮਹਿੰਗੀ ਪਈ ਜੂ।
20 ਰੁਪਏ ਫੁੱਟਾ ਪੈਣੇ ਆ, ਦੇਖੋ ਫੇਰ ਵੀ 4 ਰੁਪਏ ਬਚ ਗਏ, ਨਾਲੇ ਦੁਬਾਰੇ ਮੱਥਾ ਮਾਰਨ ਦੀ ਲੋੜ ਨਹੀਂ। ਜਿਹੜਾ ਘਰ ਦੀ ਸਜਾਵਟ ਬਣੂ ਅੱਡ ਬਹਿ ਲਾਲਾ ਤੇ
ਉਹ ਜੱਟੋ, ਹੁਣ ਹੋਵੋਗੇ ਕਾਮਯਾਬ, ਕਾ ਹਿਸਾਬ ਕਿਤਾਬ ਲਾਉਣ ਲੱਗੇ ਹੁਣ ਤੁਸੀਂ।
ਵੇ ਭਰਾਵਾ, ਘਰ ਬਣ ਜਾਣ ਦੇ, ਮੈਨੂੰ ਤਾਂ ਪਹਿਲੀ ਟੈਨਸ਼ਨ ਹੋਈ ਪਈ ਆ ਵੀ ਕਿਵੇਂ ਫਰਸ਼ ਲਾਉਣਾਗਾ।
ਹਿਸਾਬ ਕਿਤਾਬ ਨਾਲ ਚੱਲਦੇ। ਆਹ ਟਾਇਲ ਤਾਂ ਭੈਣੇ ਆ ਗਈ 20 ਰੁਪਏ। ਤੁਹਾਨੂੰ ਹੋਰ ਟਾਇਲਾਂ ਵੀ ਦਿਖਾਉਣੇ ਆ। ਜਿਵੇਂ ਆਹ ਟਾਇਲ ਆ ਗਈ, ਕਿੰਨੇ ਬਾਈ ਕਿੰਨੇ ਦੀ ਆ?
ਸਤਿ ਸ਼੍ਰੀ ਅਕਾਲ। ਮੈਂ ਕਿਹਾ 2 ਬਾਈ 4 ਦੀ ਟਾਇਲ ਹੈ ਜੀ, ਓਨਲੀ 30 ਰੁਪਏ ਫੁੱਟ ਹੈ ਜੀ।
ਹਾਂ, ਇੱਕ ਜਿਵੇਂ ਉਹ ਵੱਡਾ ਸਾਈਜ਼ ਪਿਆ ਬਈ, ਇਹ 'ਚ ਕਲਰ ਸਾਰੇ ਮਿਲ ਜਾਣਗੇ।
ਇਹ ਮੈਂ ਕਿਹਾ ਜੀ ਇਹਦੇ ਚ ਕਲਰ ਸਾਰੇ ਮਿਲ ਜਾਣਗੇ ਜੀ ਸਰਪੰਚ ਸਾਹਿਬ, ਜਿੰਨੇ ਮਰਜ਼ੀ ਲੈ ਜਾਓ। ਇਹ ਵੀ 30 ਰੁਪਏ ਫੁੱਟ ਦੇ ਵਿੱਚ ਹੈ ਜੀ, 32 64 ਹੈ ਜੀ।
ਇਹ ਮਿਲੂ ਕਿੱਥੋਂ ਪਤਾ ਬਾਈ?
ਹਾਂਜੀ।
ਗੋਰਾ ਟਾਇਲ, ਰਾਮਪੁਰਾ ਫੂਲ। ਨਾਲੇ ਕਰ ਲਓ ਨਵੇਂ ਨਵੇਂ ਡਿਜ਼ਾਈਨ ਵੇਖਣ ਲਈ ਬਾਈ ਉਹਨਾਂ ਦਾ ਪੇਜ ਫੋਲੋ।